ਬਾਬਾ ਗੁਰਿੰਦਰ ਸਿੰਘ ਢਿੱਲੋਂ ਖਾਸ ਕਰਕੇ ਕਿਉਂ ਆਏ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਘਰ? ਇਹ ਸਭ ਤੋਂ ਵੱਡਾ ਅੱਜ ਦਾ ਮਿਲੀਅਨ ਡਾਲਰ ਦਾ ਸਵਾਲ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੀ ਅਕਾਲੀ ਦਲ ਦੇ ਕੁਝ ਫਾਇਦੇ ਦੇ ਲਈ ਉੱਥੇ ਪਹੁੰਚੇ ਨੇ? ਕਿ ਜੇ ਹਮਦਰਦੀ ਪ੍ਰਗਟ ਕਰਨੀ ਸੀ ਜਾਂ ਕੋਈ ਵੀ ਗੱਲ ਕਰਨੀ ਸੀ ਤਾਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਤੁਸੀਂ ਜੇ ਕਹਿੰਦੇ ਹੋ ਕਿ ਸਾਹਮਣੇ ਬੋਲ ਚਾਲ ਕੇ ਅਸੀਂ ਸ਼ਕਲ ਦੇਖ ਕੇ ਆਈ ਟੂ ਆਈ ਕੰਟੈਕਟ ਕਰਕੇ ਅਸੀਂ ਗੱਲ ਕਰਨੀ ਹੈ, ਤਾਂ ਉਹਦੇ ਥਰੂ ਵੀ ਗੱਲਬਾਤ ਹੋ ਸਕਦੀ ਸੀ।
ਜੀ।
ਹੁਣ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਵੀ ਜਾਣਦੇ ਨੇ, ਪਤਾ ਲੋਕਾਂ ਨੂੰ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ ਨੇ ਜਿਹੜੇ ਉਹ ਬਾਦਲ ਪਰਿਵਾਰ ਦੇ ਨਜ਼ਦੀਕੀ ਵੀ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਰਿਸ਼ਤੇਦਾਰੀ ਲੱਗਦੀ ਆ। ਬਾਬਾ ਜੀ ਕਿਤੇ ਬਾਦਲ ਪਰਿਵਾਰ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ ਜਥੇਦਾਰ ਸਾਹਿਬਾਨ ਨੂੰ ਮਨਾਉਣ ਤਾਂ ਨਹੀਂ ਗਏ?
ਰਾਓ ਸਾਹਿਬ, ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਜੋ ਕਿ ਅੱਜ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਰਿਹਾਇਸ਼ ਤੇ ਪਹੁੰਚਦੇ ਆ, ਉਹਨਾਂ ਦੀ ਮੁਲਾਕਾਤ ਨਾਲ ਪੰਜਾਬ ਪੱਧਰ ਤੇ ਕਾਫੀ ਚਰਚਾ ਛਿੜੀ ਹੋਈ ਹੈ, ਕੀ ਹੈ?
ਬਿਲਕੁਲ ਗੁਰਲਾਲ, ਕਿਉਂਕਿ ਜਦੋਂ ਤੱਕ ਹੈਲੀਕਾਪਟਰ ਲੈਂਡ ਨਹੀਂ ਕੀਤਾ ਸੀਗਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ ਬਠਿੰਡੇ ਦੇ ਵਿੱਚ, ਉਦੋਂ ਤੱਕ ਇਸ ਤਰੀਕੇ ਦੀ ਇਸ ਮੁਲਾਕਾਤ ਬਾਰੇ ਕਿਸੇ ਨੂੰ ਕੋਈ ਪਤਾ ਵੀ ਨਹੀਂ ਸੀ, ਮਤਲਬ ਭਿਣਕ ਵੀ ਨਹੀਂ ਸੀ ਕਿ ਇਸ ਤਰੀਕੇ ਦੀ ਵੱਡੀ ਮੁਲਾਕਾਤ ਹੋਣੀ ਆ। ਉਹ ਥੋੜ੍ਹੇ ਜਿਹੇ ਸਮੇਂ ਪਹਿਲਾਂ ਹੀ ਹੋਇਆ, ਕਿਉਂਕਿ ਉਹ ਵੀ ਇਸ ਕਰਕੇ ਹੋਇਆ ਕਿਉਂਕਿ ਹੈਲੀਕਾਪਟਰ ਜਦੋਂ ਲੈਂਡ ਕਰਨਾ ਹੁੰਦਾ ਨਾ ਤਾਂ ਉਹਦੇ ਲਈ ਤਾਮਝਾਮ ਥੋੜ੍ਹਾ ਜਿਹਾ ਕਰਨਾ ਪੈਂਦਾ, ਫਿਰ ਸਿਕਿਉਰਿਟੀ ਵੀ ਲੱਗਣੀ ਹੈ। ਤੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਲੋਕਾਂ ਨੂੰ ਪਤਾ ਲੱਗਿਆ ਕਿ ਸਡਨਲੀ ਬਠਿੰਡਾ ਦੇ ਵਿੱਚ ਡੇਰਾ ਬਿਆਸ ਦੇ ਰਾਧਾ ਸੁਆਮੀ ਜਿਹੜੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਕਿ ਉਹ ਲੈਂਡ ਕਰਨਗੇ ਆਪਣੇ ਹੈਲੀਕਾਪਟਰ ਦੇ ਵਿੱਚ। ਲੈਂਡ ਕਰਕੇ ਸਿੱਧਾ ਆਪਣੀ ਗੱਡੀ 'ਚ ਸਵਾਰ ਹੋ ਕੇ ਉਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਘਰੇ ਚਲੇ ਜਾਂਦੇ ਨੇ। ਤੇ ਮੀਡੀਆ 'ਚ ਤੁਰੰਤ ਨਾਲ ਦੀ ਨਾਲ ਤੁਹਾਨੂੰ ਪਤਾ ਹੈ ਕਿ ਲਾਈਵ ਸਾਰਾ ਪਾਸੇ ਚੱਲਣ ਲੱਗ ਜਾਂਦਾ, ਸਾਰੀਆਂ ਖਬਰਾਂ ਉੱਡੀਆਂ ਤੇ ਬਹੁਤ ਜ਼ਿਆਦਾ ਜਿਹੜੇ ਲੋਕਾਂ ਨੂੰ ਨਾ ਇਹ ਹੈਰਾਨੀ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਡੇਰਾ ਬਿਆਸ ਦੇ ਮੁਖੀ ਨੇ ਇਸ ਵੇਲੇ ਕਿ ਗੁਰਿੰਦਰ ਸਿੰਘ ਢਿੱਲੋਂ ਖਾਸ ਤੌਰ ਤੇ ਕਿਉਂ ਪਹੁੰਚੇ ਬਠਿੰਡਾ ਦੇ ਵਿੱਚ, ਤੇ ਬਠਿੰਡਾ ਦੇ ਵਿੱਚ ਪਹੁੰਚੇ ਤਾਂ ਸਹੀ, ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਮਿਲਣ ਦੇ ਲਈ ਕਿਉਂ ਪਹੁੰਚੇ, ਇਹ ਲੋਕਾਂ ਦੇ ਵਿੱਚ ਜਿਹੜਾ ਸਵਾਲ ਹੈ ਹਲੇ ਵੀ ਬਰਕਰਾਰ ਹੈ। ਹਾਲਾਂਕਿ ਮੀਟਿੰਗ ਹੋਏ ਨੂੰ ਕਾਫੀ ਸਮਾਂ ਹੋ ਗਿਆ, ਪਰ ਕਿਸੇ ਵੀ ਪਾਸਿਓਂ ਹਜੇ ਤੱਕ ਕੋਈ ਇਸ ਦਾ ਪੂਰਾ ਵਰਣਨ ਨਹੀਂ ਕੀਤਾ ਗਿਆ ਕਿ ਮੁਲਾਕਾਤ ਹੈ ਕਿਸ ਦੀ ਸੀ। ਹੁਣ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਹ ਸਮਝ ਰਹੇ ਨੇ ਕਿ ਡੇਰਾ ਬਿਆਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ ਜਿਹੜੀ ਇਹ ਮੁਲਾਕਾਤ ਹੈ ਕਿ ਕਿਤੇ ਇਹ ਮੁਲਾਕਾਤ ਸਿੰਘ ਸਾਹਿਬ ਨੂੰ ਮਨਾਉਣ ਦੇ ਲਈ ਬਾਦਲ ਪਰਿਵਾਰ ਬੰਨੀਓ ਤਾਂ ਨਹੀਂ ਇਹ ਕਿਤੇ ਹੋ ਰਹੀ। ਕੁਝ ਲੋਕ ਇਹ ਸੋਚਦੇ ਨੇ, ਕੁਝ ਲੋਕ ਦੂਸਰੇ ਪਾਸੇ ਵੀ ਸੋਚਦੇ ਨੇ ਕਿ ਇੱਕ ਵੱਡਾ ਜਿਹੜਾ ਡੇਰਾ ਆ ਤੇ ਉਹਦੇ ਮੁਖੀ ਨੇ, ਉਹ ਬਤੌਰ ਇੱਕ ਹਮਦਰਦੀ ਜਤਾਉਣ ਦੇ ਲਈ ਜਥੇਦਾਰ ਸਾਹਿਬ ਦੇ ਘਰ ਪਹੁੰਚੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਵਜ੍ਹਾ ਕੋਈ ਵੀ ਹੋਵੇ, ਪਰ ਇਸ ਵੱਡੀ ਜਿਹੜੀ ਮੀਟਿੰਗ ਅੱਜ ਹੋਈ, ਇਹਨੇ ਸ਼ੌਕ ਜ਼ਰੂਰ ਕੀਤਾ ਪੂਰੇ ਪੰਜਾਬ ਦੇ ਵਿੱਚ। ਚਰਚਾ ਇਸ ਮੀਟਿੰਗ ਦੀ ਹੈ ਕਿ ਬਈ ਆਖਿਰਕਾਰ ਗੱਲ ਕੀ ਸੀ ਹੁਣ ਜੇ ਥੋੜਾ ਜਿਹਾ ਆਪਾਂ ਡੀਪਲੀ ਇਸ ਨੂੰ ਸਰਚ ਕਰੀਏ ਤਾਂ ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ ਪਹੁੰਚੇ ਜਾਂ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਘਰੋਂ ਮੀਟਿੰਗ ਸਮਾਪਤ ਹੋਣ ਤੋਂ ਬਾਅਦ ਜਦੋਂ ਵਾਪਸ ਨਿਕਲੇ ਤਾਂ ਇੱਕ ਚਿਹਰਾ ਉੱਥੇ ਹੋਰ ਨਜ਼ਰ ਆਇਆ, ਉਹ ਸੀ ਅਕਾਲੀ ਆਗੂ ਸੁਰਜੀਤ ਸਿੰਘ ਰੱਖੜਾ ਦਾ ਚਿਹਰਾ, ਕਿਉਂਕਿ ਉਹ ਵੀ ਪਿਕਚਰਸ ਦੇ ਵਿੱਚ ਵੀ ਆਏ, ਉਹ ਆਏ, ਅਸੀਂ ਦੇਖ ਰਹੇ ਹਾਂ ਕਿ ਉਹਨਾਂ ਨੂੰ ਸੀ ਆਫ ਵੀ ਕਰ ਰਹੇ ਨੇ ਹੱਥ ਜੋੜ ਕੇ, ਤੇ ਉਸ ਤੋਂ ਬਾਅਦ ਚਲੇ ਜਾਂਦੇ ਨੇ।
ਜੀ।
ਤੇ ਕੀ ਸੁਰਜੀਤ ਸਿੰਘ ਰੱਖੜਾ ਨੇ ਜਿਹੜੇ, ਕੀ ਇਸ ਮੀਟਿੰਗ ਦੇ ਵਿੱਚ ਪਲੈਨਡ ਸੀਗੇ ਜਾਂ ਉਹਨਾਂ ਨੂੰ ਸਡਨਲੀ ਪਤਾ ਲੱਗਿਆ ਕਿ ਇਹ ਇੱਕ ਮੀਟਿੰਗ ਹੋ ਰਹੀ ਹੈ ਤੇ ਮੈਂ ਵੀ ਉੱਥੇ ਚਲੇ ਜਾਵਾਂ? ਕਿਉਂਕਿ ਜਦੋਂ ਤੱਕ ਸੁਰਜੀਤ ਸਿੰਘ ਰੱਖੜਾ ਦਾ ਫੇਸ ਨਹੀਂ ਆਇਆ ਸੀ ਉਦੋਂ ਤੱਕ ਲੋਕ ਆਪਣੇ ਹਿਸਾਬ ਦੇ ਨਾਲ ਸੋਚ ਰਹੇ ਸੀ, ਪਰ ਕਿਉਂਕਿ ਸੁਰਜੀਤ ਸਿੰਘ ਰੱਖੜਾ ਇਸ ਵੇਲੇ ਤੱਕ ਚੰਦੂ ਮਾਜਰਾ ਧੜੇ ਦੇ ਨਾਲ ਸੀਗੇ, ਇਹ ਉਹ ਧੜਾ ਸੀਗਾ ਜਿਹਨੂੰ ਬਾਗੀ ਧੜਾ ਕਿਹਾ ਗਿਆ ਅਕਾਲੀ ਦਲ ਦੇ ਵਿੱਚ। ਇਹੀ ਉਹ ਧੜਾ ਸੀ ਜਿਹੜਾ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਨਤਮਸਤਕ ਹੋਇਆ, ਮੰਗ ਕੀਤੀ ਕਿ ਸਾਡੀ 10 ਸਾਲ ਦੀ ਸਰਕਾਰ ਦੇ ਵੇਲੇ ਸਾਡੇ ਤੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ, ਉਹਨਾਂ ਦਾ ਅਸੀਂ ਪਸ਼ਚਾਤਾਪ ਕਰਨਾ ਚਾਹੁੰਦੇ ਹਾਂ। ਤੇ ਉਸ ਤੋਂ ਬਾਅਦ ਸਭ ਨੂੰ ਪਤਾ, ਤੁਹਾਨੂੰ ਪਤਾ, ਲੋਕਾਂ ਨੂੰ ਪਤਾ ਕਿ ਕਿਸ ਤਰੀਕੇ ਦੇ ਨਾਲ ਉਹ ਪੂਰਾ ਹੋਇਆ। ਸੁਖਬੀਰ ਸਿੰਘ ਬਾਦਲ ਲਗਭਗ 2 ਮਹੀਨੇ ਤਨਖਾਹੀਆ ਕਰਾਰ ਦਿੱਤੇ ਗਏ, ਫਿਰ 2 ਦਸੰਬਰ ਨੂੰ ਉਹ ਫੈਸਲਾ ਹੋਇਆ ਕਿ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਸਾਰੇ ਫੈਸਲੇ ਸੁਣਾਏ ਗਏ, ਧਾਰਮਿਕ ਸਜ਼ਾ ਲਾਈ ਗਈ। ਪਰ ਉਹਦੇ ਵਿੱਚ ਇੱਕ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਉਦੋਂ ਅਸਤੀਫਾ ਦੇ ਦਿੱਤਾ ਗਿਆ ਸੀ। ਜਥੇਦਾਰ ਸਾਹਿਬਾਨਾਂ ਨੇ ਇਹ ਵੀ ਆਦੇਸ਼ ਦਿੱਤਾ ਸੀ ਕਿ ਜਿਹੜੇ ਜਿਹੜੇ ਅਕਾਲੀ ਆਗੂਆਂ ਦੇ ਅਸਤੀਫੇ ਆ ਗਏ ਉਹਨਾਂ ਦੇ ਪ੍ਰਵਾਨ ਕਰੋ, ਪਾਰਟੀ ਪ੍ਰਵਾਨ ਕਰੇ 3 ਦਿਨਾਂ ਦੇ ਵਿੱਚ। ਹਾਲਾਂਕਿ ਉਹ 3 ਦਿਨ ਬਾਅਦ ਚੋਂ ਕਦੋਂ 20 ਦਿਨਾਂ ਤੱਕ ਬਦਲ ਗਏ ਉਹਦਾ ਪਤਾ ਕਿਸੇ ਨੂੰ ਨਹੀਂ ਲੱਗਿਆ। ਇੰਨੀ ਇਹ ਡਿਵੈਲਪਮੈਂਟ ਇਸ ਤਰੀਕੇ ਦੇ ਨਾਲ ਹੋਈ ਤੇ ਅੱਜ ਤੱਕ ਸੁਖਬੀਰ ਸਿੰਘ ਬਾਦਲ ਦਾ ਉਹ ਜਿਹੜਾ ਅਸਤੀਫਾ ਉਹ ਉੱਥੇ ਹੀ ਹੈ। ਖੈਰ, ਵਿਸ਼ਾ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਵਾਲਾ ਨਹੀਂ ਹੈ ਅੱਜ। ਬਾਬਾ ਗੁਰਿੰਦਰ ਸਿੰਘ ਢਿੱਲੋਂ ਖਾਸ ਕਰਕੇ ਕਿਉਂ ਆਏ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਘਰ, ਇਹ ਸਭ ਤੋਂ ਵੱਡਾ ਅੱਜ ਦਾ ਮਿਲੀਅਨ ਡਾਲਰ ਦਾ ਸਵਾਲ ਹੈ। ਤੇ ਜੇ ਵੈਸੇ ਆਪਾਂ ਗੁਰਲਾਲ ਦੇਖੀਏ ਤਾਂ ਕਿ ਜੇ ਮੰਨ ਲਓ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਕੋਈ ਗੱਲਬਾਤ ਕਰਨੀ ਸੀ ਜਾਂ ਕੋਈ ਹਮਦਰਦੀ ਜਤਾਉਣੀ ਸੀ ਮੰਨ ਲਓ, ਤਾਂ ਕੀ ਉਹ ਫੋਨ ਤੇ ਨਹੀਂ ਹੋ ਸਕਦੀ ਸੀ? ਹੁਣ ਤਾਂ ਟੈਕਨੋਲੋਜੀ ਬਹੁਤ ਆ।
ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਕੋਈ ਅਕਾਲੀ ਦਲ ਨੂੰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੀਆਂ ਕੁਝ ਗੱਲਾਂ ਤੋਂ ਕੋਈ ਖਤਰਾ ਲੱਗਦਾ, ਜਾਂ ਆਉਣ ਵਾਲੇ ਸਮੇਂ 'ਚ ਜਥੇਦਾਰ ਸਾਹਿਬ ਕੁਝ ਬਾਹਰ ਲਿਆ ਸਕਦੇ ਆ ਤਾਂ ਉਹਨਾਂ ਨੂੰ ਉੱਥੇ ਆਉਣਾ ਪਿਆ?
ਨਹੀਂ, ਪਹਿਲਾਂ ਤਾਂ ਇਹੀ ਕਲੀਅਰ ਨਹੀਂ ਨਾ ਹੈਗਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੀ ਅਕਾਲੀ ਦਲ ਦੇ ਕੁਝ ਫਾਇਦੇ ਦੇ ਲਈ ਉੱਥੇ ਪਹੁੰਚੇ ਨੇ? ਇਹ ਗੱਲ ਕਲੀਅਰ ਕਿੱਥੇ ਆ ਹਜੇ? ਇਹ ਤਾਂ ਗੱਲ ਕਲੀਅਰ ਹੋਈ ਹੀ ਨਹੀਂ। ਮੁਲਾਕਾਤ ਦੇ ਵਿੱਚ ਦੋਨਾਂ, ਦੇਖੋ ਦੋਨੋਂ ਹੀ ਵੱਡੇ ਆਗੂ ਨੇ। ਹੁਣ ਸਾਡੇ ਜੇ ਆਪਾਂ ਕਹੀਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਵੱਡਾ ਆਪਣੇ ਧਰਮ ਦੇ ਵਿੱਚ ਹੋਰ ਕੋਈ ਹੈ ਨਹੀਂ, ਹੈ ਨਾ?
ਨਹੀਂ
ਤੇ ਉਧਰ ਕਿਉਂਕਿ ਰਾਧਾ ਸੁਆਮੀ ਸਤਸੰਗ ਡੇਰਾ ਬਿਆਸ ਹੈ ਤੇ ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਮੁਖੀ ਨੇ, ਤੇ ਉਹਨਾਂ ਦੇ ਵਿੱਚ ਉਸ ਤੋਂ ਵੱਡਾ, ਉਹਨਾਂ ਤੋਂ ਵੱਡਾ ਕੋਈ ਹੈ ਨਹੀਂਗਾ। ਸੋ ਦੋਨੋਂ ਇੱਕ ਬਿੱਗ ਨਾਮ ਨੇ, ਹੈ ਨਾ, ਜਿਨ੍ਹਾਂ ਦੀ ਅੱਜ ਮੁਲਾਕਾਤ ਹੋਈ ਹੈ, ਵੱਡੀਆਂ ਸ਼ਖਸੀਅਤਾਂ। ਤੇ ਜੇ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਜੇ ਹਮਦਰਦੀ ਪ੍ਰਗਟ ਕਰਨੀ ਸੀ ਜਾਂ ਕੋਈ ਵੀ ਗੱਲ ਕਰਨੀ ਸੀ ਤਾਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਤੁਸੀਂ ਜੇ ਕਹਿੰਦੇ ਹੋ ਕਿ ਸਾਹਮਣੇ ਬੋਲ ਚਾਲ ਕੇ ਅਸੀਂ ਸ਼ਕਲ ਦੇਖ ਕੇ ਆਈ ਟੂ ਆਈ ਕੰਟੈਕਟ ਕਰਕੇ ਅਸੀਂ ਗੱਲ ਕਰਨੀ ਹੈ, ਤਾਂ ਉਹਦੇ ਥਰੂ ਵੀ ਗੱਲਬਾਤ ਹੋ ਸਕਦੀ ਸੀ, ਮੋਬਾਈਲ ਫੋਨ ਤੇ ਵੀ ਗੱਲਬਾਤ ਹੋ ਸਕਦੀ ਸੀ, ਠੀਕ ਹੈ।
ਜੀ ਬਿਲਕੁਲ।
ਤੇ ਇਹਦਾ ਮਤਲਬ ਇੱਕ ਤਾਂ ਇਹ ਹੈ ਕਿ ਇਹ ਕੌਨਫੀਡੈਂਸ਼ੀਅਲ ਮੀਟਿੰਗ ਜਾਂ ਕੋਈ ਕੌਨਫੀਡੈਂਸ਼ੀਅਲ ਗੱਲ ਨਹੀਂ ਸੀ ਕਿ ਜਿਹੜਾ ਮੀਟਿੰਗ ਇਹ ਸਭ ਦੇ ਸਾਹਮਣੇ ਰੱਖੀ ਗਈ। ਸਮਝੋ ਤੁਸੀਂ ਗੱਲ, ਜੇ ਕੋਈ ਬਹੁਤ ਜ਼ਿਆਦਾ ਕੰਟਰੋਵਰਸੀਅਲ ਗੱਲ ਹੁੰਦੀ ਤੇ ਫਿਰ ਉਸ ਨੂੰ ਇਹ ਮੀਡੀਆ ਦੀਆਂ ਸੁਰਖੀਆਂ ਦਾ ਹਿੱਸਾ ਨਾ ਬਣਾਇਆ ਜਾਂਦਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਆਏ, ਹੈਲੀਕਾਪਟਰ ਦੇ ਵਿੱਚ ਆਏ, ਜਿਸ ਤਰੀਕੇ ਦੇ ਨਾਲ ਐਂਟਰੀ ਹੋਈ ਉਹਨਾਂ ਦੀ, ਆਏ, ਮੁਲਾਕਾਤ ਕਰਕੇ ਵਾਪਸ ਗਏ, ਤਾਂ ਇਹਦਾ ਮਤਲਬ ਇੱਕ ਇਹ ਤਾਂ ਹੈਗਾ ਕਿ ਇਸ ਮੁਲਾਕਾਤ ਨੂੰ ਛੁਪਾਉਣ ਦੀ ਕੋਸ਼ਿਸ਼ ਦੋਨਾਂ ਧਿਰਾਂ ਦੇ ਵੱਲੋਂ ਕੀਤੀ ਨਹੀਂ ਗਈ। ਸਮਝ ਰਹੇ ਹੋ ਤੁਸੀਂ ਗੱਲ ਕਿ ਲੁਕਾਉਣ ਦੀ ਗੱਲ ਕੋਸ਼ਿਸ਼ ਨਹੀਂ ਹੋਈ। ਜੇ ਲੁਕਾਉਣ ਦੀ ਕੋਸ਼ਿਸ਼ ਹੁੰਦੀ ਤਾਂ ਫਿਰ ਫੋਨ ਤੇ ਗੱਲਬਾਤ ਹੋ ਜਾਂਦੀ। ਹੁਣ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਵੀ ਜਾਣਦੇ ਨੇ, ਪਤਾ ਲੋਕਾਂ ਨੂੰ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ ਨੇ ਜਿਹੜੇ ਉਹ ਬਾਦਲ ਪਰਿਵਾਰ ਦੇ ਨਜ਼ਦੀਕੀ ਵੀ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਰਿਸ਼ਤੇਦਾਰੀ ਲੱਗਦੀ ਆ।
ਹਾਂਜੀ
ਤੇ ਫਿਰ ਬਹੁਤ ਸਾਰੇ ਲੋਕ ਹੁਣ ਇਹੀ ਸਵਾਲ ਕਰਦੇ ਨੇ ਕਿ ਬਾਬਾ ਜੀ ਕਿਤੇ ਬਾਦਲ ਪਰਿਵਾਰ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ ਜਥੇਦਾਰ ਸਾਹਿਬਾਨ ਨੂੰ ਮਨਾਉਣ ਤਾਂ ਨਹੀਂ ਗਏ, ਕਿਉਂਕਿ ਜਿਹੜਾ ਜਥੇਦਾਰ ਸਾਹਿਬਾਨ ਦੇ ਨਾਲ ਇਸ ਵੇਲੇ ਹੋਇਆ, ਦੇਖੋ ਉਹ ਕੋਈ ਆਮ ਛੋਟੀ ਜਿਹੀ ਗੱਲ ਤਾਂ ਹੈ ਨਹੀਂ ਗੀ। ਉਹਨਾਂ ਦੇ ਕਿਰਦਾਰ ਤੇ ਬਤੌਰ ਜਥੇਦਾਰ ਰਹਿੰਦਿਆਂ ਇੰਨੇ ਵੱਡੇ ਜਿਹੜੇ ਸੰਗੀਨ ਇਲਜ਼ਾਮ ਲੱਗ ਜਾਣ ਕਿਸੇ ਜਥੇਦਾਰ ਦੇ ਉੱਤੇ, ਉਹ ਛੋਟੀ ਗੱਲ ਤਾਂ ਹੁੰਦੀ ਨਹੀਂ। ਸੋ ਸੁਭਾਵਿਕ ਹੈ ਕਿ ਜਥੇਦਾਰ ਸਾਹਿਬ ਬਹੁਤ ਪੀੜਾ ਦੇ ਵਿੱਚ ਨੇ ਇਸ ਵੇਲੇ, ਮਾਨਸਿਕ ਪੀੜਾ ਦੇ ਵਿੱਚ ਨੇ।
ਜੀ
ਇਲਜ਼ਾਮ ਲੱਗੇ, ਇਲਜ਼ਾਮ ਲੱਗਣ ਤੋਂ ਬਾਅਦ SGPC ਦੀ ਅੰਤਰਿਮ ਕਮੇਟੀ ਦੀ ਬੈਠਕ ਹੁੰਦੀ ਹੈ ਤੇ ਫਿਰ ਬੈਠਕ ਉਹਨਾਂ ਨੂੰ 15 ਦਿਨਾਂ ਦੇ ਲਈ ਲਾਂਭੇ ਕਰ ਦਿੰਦੀ ਹੈ ਕਿ ਇੱਕ 3 ਮੈਂਬਰੀ ਕਮੇਟੀ ਤੁਹਾਡੀ ਜਾਂਚ ਕਰੂਗੀ, ਠੀਕ ਹੈ। ਤੇ ਉਸ ਦੇ ਵਿੱਚ ਵੀ ਥੋੜੇ ਜਿਹੇ ਦਿਨ ਬਾਕੀ ਨੇ, 5-7 ਦਿਨ ਹੋਰ ਬਾਕੀ ਨੇ, ਜਿਹੜਾ 15 ਦਿਨ ਦਾ ਸਮਾਂ ਸੀ। ਕੀ ਸੈਟਲਮੈਂਟ ਕੀਤੀ ਜਾ ਰਹੀ ਹੈ ਕੁਛ ਇੱਥੇ ਇਸ ਮੀਟਿੰਗ ਦੇ ਜ਼ਰੀਏ? ਕੀ ਮਨਾਇਆ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਿ ਤੁਸੀਂ ਬਾਕੀ ਗੱਲਾਂ ਤੁਹਾਨੂੰ ਵੀ ਭੁੱਲਣੀਆਂ ਪੈਣਗੀਆਂ, ਕੌੜਾ ਘੁੱਟ ਭਰਨਾ ਪਊਗਾ ਕਿ ਪਿੱਛੇ ਜੋ ਕੁਝ ਹੋ ਗਿਆ ਸੋ ਹੋ ਗਿਆ, ਅੱਗੇ ਹੁਣ ਠੀਕ ਰੱਖਿਆ ਜਾਵੇ, ਕਿਉਂਕਿ ਦੋਨੋਂ ਸੰਸਥਾਵਾਂ।
ਪਰ ਰਾਓ ਸਾਹਿਬ ਮਾਫ ਕਰਨਾ ਗੱਲ ਰੋਕ ਰਿਹਾ, ਪਰ ਉੱਥੇ ਹੀ ਰਾਧਾ ਸੁਆਮੀ ਦੇ ਡੇਰੇ ਦੇ ਮੁਖੀ ਨੂੰ ਚੁਣਨਾ ਇੱਕ ਸਿੱਖ ਧਰਮ ਦੇ ਇੱਕ ਜਥੇਦਾਰ ਨੂੰ ਮਨਾਉਣ ਵਾਸਤੇ ਕਿਤੇ ਨਾ ਕਿਤੇ ਲੱਗਦਾ ਨਹੀਂ, ਜੇਕਰ ਜਥੇਦਾਰ ਸਾਹਿਬ ਕੱਲ੍ਹ ਨੂੰ ਜਾਂਦੇ ਆ ਜਾਂ ਵਾਪਸੀ ਕਰਦੇ ਆ ਕਿਸੇ ਤਰੀਕੇ ਨਾਲ, ਪਰ ਉੱਥੇ ਰਾਧਾ ਸੁਆਮੀ ਦੇ ਡੇਰੇ ਮੁਖੀ ਨੂੰ ਕਿਉਂ ਹੀ ਚੁਣਿਆ ਗਿਆ?
ਹਾਂ
ਇੱਕ ਸਿੱਖ ਧਰਮ ਇੱਕ ਵੱਖਰਾ ਧਰਮ ਚੱਲਦਾ
ਨਹੀਂ, ਫੇਰ ਉਹੀ ਗੱਲ ਹੋ ਜਾਂਦੀ ਨਾ ਗੁਰਲਾਲ ਤੁਹਾਡੀ, ਇਹ ਤਾਂ ਕਿਆਸ ਰਾਈਆਂ ਨੇ ਵੀ ਕਿਤੇ ਇਹ ਚੀਜ਼ ਤਾਂ ਨਹੀਂ ਹੋ ਰਹੀ, ਆਪਾਂ ਉਹਦੇ ਵਿੱਚ ਤੁਸੀਂ ਜਵਾਬ ਭਾਲ ਰਹੇ ਹੋ।
ਜੀ, ਪਰ ਆਪਾਂ ਆਸ ਦੇ ਵਿੱਚੋਂ ਹੀ ਜਵਾਬ ਲੈਣਾ ਹੀ। ਹਾਂ,
ਉਹ ਜਦੋਂ ਉਦੋਂ ਮਿਲੂਗਾ ਜਵਾਬ ਜਦੋਂ ਕਨਫਰਮ ਹੋ ਜਾਊਗਾ ਕਿ ਵਾਕਈ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਥੇਦਾਰ ਸਾਹਿਬ ਨੂੰ ਮਨਾਉਣ ਗਏ ਸੀ ਬਾਦਲ ਪਰਿਵਾਰ ਦੇ ਬੰਨੇ।
ਹਜੇ ਤਾਂ ਮੁਲਾਕਾਤ ਹੀ ਹੈ
ਹਾਲੇ ਤਾਂ ਇੱਕ ਮੁਲਾਕਾਤ ਹੀ ਆ, ਉਹ ਤਾਂ ਹੁਣ ਆਪਾਂ ਵਿੱਚੋਂ ਗੱਲਾਂ ਜਿਵੇਂ ਜਿਸ ਤਰੀਕੇ ਦੇ ਨਾਲ ਕਹਿੰਦੇ ਕਿ ਤੀਰ ਛੱਡਿਆ, ਕਿ ਤੀਰ ਦਿਖਦਾ ਤਾਂ ਹੈਗਾ ਨਾ ਵੀ ਕਿੱਧਰ ਜੇ ਨੂੰ ਜਾ ਰਿਹਾ, ਤੇ ਉਸ ਤੀਰ ਦੇ ਪਿੱਛੇ ਪਿੱਛੇ ਜੇ ਆਪਾਂ ਜਾ ਰਹੇ ਹਾਂ ਕਿ ਇਹ ਪੋਸੀਬਿਲਿਟੀ ਹੋ ਸਕਦੀ ਹੈ, ਠੀਕ ਹੈ।
ਜੀ। ਬਿਲਕੁਲ,
ਸੋ ਇਸੇ ਪੋਸੀਬਿਲਿਟੀ ਦੇ ਵਿੱਚੋਂ ਇਹ ਗੱਲ ਨਿਕਲੀ ਹੈ ਕਿ ਹੋ ਸਕਦਾ ਹੈ ਕਿ ਬਾਦਲ ਪਰਿਵਾਰ ਦੇ ਬੰਨਿਓ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰੀ ਅੱਜ ਜਥੇਦਾਰ ਸਾਹਿਬਾਨ ਨੂੰ ਮਿਲੇ, ਉਹਨਾਂ ਨੂੰ ਕਿਹਾ ਕਿ ਸਾਰੀਆਂ ਗੱਲਾਂ ਤੁਸੀਂ ਵੀ ਭੁੱਲੋ, ਉਹ ਵੀ ਭੁੱਲਣ, ਹੋ ਸਕਦਾ ਇਹ, ਠੀਕ ਹੈ।
ਹੋ ਸਕਦਾ ਆਸ,
ਤੇ ਕਿਉਂਕਿ ਇਹ ਹੋ ਕਿਉਂ ਸਕਦਾ? ਕਿਉਂਕਿ ਉਹ 15 ਦਿਨ ਬਾਕੀ ਨੇ, 3 ਮੈਂਬਰੀ ਜਿਹੜੀ ਕਮੇਟੀ ਆ ਉਹਨੇ 15 ਦਿਨ ਤੱਕ ਆਪਣੀ ਰਿਪੋਰਟ ਦੇਣੀ ਆ। ਰਿਪੋਰਟ ਕਿਹੜੀ ਹੈ? ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਆਪਣੀ ਸਾਲੀ ਦੇ ਨਾਲ ਨਜਾਇਜ਼ ਸੰਬੰਧ ਸੀਗੇ ਜਾਂ ਨਹੀਂ ਸੀਗੇ, ਕਿਉਂਕਿ ਉਹਨਾਂ ਦੇ ਸਾਡੂ ਨੇ ਇਲਜ਼ਾਮ ਲਾਏ ਨੇ। ਹੁਣ ਜਿਹੜੀ ਉਹਨਾਂ ਦੀ ਸਾਲੀ ਹੈ ਉਹ ਤਾਂ ਹਜੇ ਤੱਕ ਉਹਨੇ ਇਸ ਤਰੀਕੇ ਦਾ ਕਿਹਾ ਨਹੀਂ। ਦੇਖੋ, ਦੋਸ਼ ਉਹ ਲਾਉਂਦਾ ਹੁੰਦਾ ਕਿ ਜਿਹਦੇ ਨਾਲ ਕੁਝ ਵਾਪਰਿਆ ਹੋਵੇ। ਜੇ ਸਾਲੀ ਦੇ ਵੱਲੋਂ ਕੁਝ ਇਸ ਤਰੀਕੇ ਦੇ ਇਲਜ਼ਾਮ ਲਾਏ ਜਾਂਦੇ ਫੇਰ ਕੁਝ ਗੱਲ ਹੋਰ ਸੀ, ਪਰ ਇਹ ਸਾਡੂ ਦੇ ਵੱਲੋਂ ਲਾਏ ਗਏ ਨੇ ਤੇ ਲਾਏ ਵੀ ਗਏ ਨੇ 12 ਸਾਲ ਬਾਅਦ। ਤੇ ਜਥੇਦਾਰ ਸਾਹਿਬ ਤਾਂ ਸਾਫ਼ ਤੌਰ ਤੇ ਕਹਿ ਗਏ ਸੀ ਨਾ ਕਿ ਅਕਾਲੀ ਦਲ ਦੇ ਕੁਝ ਆਗੂ ਨੇ ਉਹ ਮੇਰੀ ਕਿਰਦਾਰ ਕੁਸ਼ੀ ਦੇ ਪਿੱਛੇ ਨੇ, ਠੀਕ ਹੈ। ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵਿਚਕਾਰ ਜੋ ਜੋ ਵੀ ਹੋਇਆ ਉਸ 15 ਅਕਤੂਬਰ ਵਾਲੀ ਉਸ ਮੀਟਿੰਗ ਦੇ ਵਿੱਚ, ਉਹਦੇ ਜਿਵੇਂ ਕਲਿੱਪ ਬਾਹਰ ਆਏ, ਠੀਕ ਹੈ, ਉਸ ਤੋਂ ਵੀ ਨਾਰਾਜ਼ ਗਿਆਨੀ ਹਰਪ੍ਰੀਤ ਸਿੰਘ ਹੋਣੀ।
ਬਿਲਕੁਲ,
ਤੇ ਫਿਰ ਉਹਨਾਂ ਦਾ ਪ੍ਰੈਸ ਕਾਨਫਰੰਸ ਦੇ ਵਿੱਚ ਆ ਕੇ ਇਹ ਕਹਿਣਾ ਕਿ ਮੈਂ ਤਾਂ ਉਹ ਸਾਰੀ ਕੈਮਰਿਆਂ ਦੇ ਵਿੱਚ ਸਾਰੇ ਜਿਹੜੇ ਕਾਰਡ ਸੀਗੇ ਉਹ ਸਾਰੇ ਕਾਰਡਾਂ ਚੋਂ ਮੈਂ ਤਾਂ ਡਿਲੀਟ ਕਰਾਤੀ ਸੀ ਮੀਟਿੰਗ, ਪੂਰੀ ਮੀਟਿੰਗ ਦੀ ਵੀਡੀਓ, ਤੇ ਫਿਰ ਆ ਕਿੱਥੋਂ ਗਈ? ਫਿਰ ਉਹ ਕਹਿੰਦੇ ਨੇ ਕਿ ਇਹਦੀ ਇੱਕ ਕਾਪੀ ਪੈਨ ਡਰਾਈਵ ਦੇ ਵਿੱਚ ਜਥੇਦਾਰ ਰਘਬੀਰ ਸਿੰਘ ਹੋਰਾਂ ਕੋਲ ਸੀ। ਉਹ ਇਸ਼ਾਰਾ ਕਰ ਜਾਂਦੇ ਸਿੱਧਾ, ਤਾਂ ਉਹ ਵੀ ਨਹੀਂ ਕਹਿੰਦੇ ਕਿ ਉੱਥੋਂ ਤਾਂ ਨਹੀਂ ਕਿਤੋਂ ਨਿਕਲੀ। ਖੈਰ ਨਿਕਲੇ, ਇਹ ਵੀਡੀਓ ਕਲਿੱਪ ਨਿਕਲੇ, ਪਰ ਵੀਡੀਓ ਕਲਿੱਪ ਓਨੇ ਹੀ ਨਿਕਲੇ ਜਿਹੜੇ ਕਿ ਸਿੱਧੇ ਤੌਰ ਤੇ ਸਿੰਘ ਸਾਹਿਬ ਦੇ ਉੱਤੇ ਸਵਾਲ ਖੜੇ ਕਰਦੇ ਸੀਗੇ, ਕੋਈ 20 ਦਾ, ਕੋਈ 18 ਦਾ, ਕੋਈ 27 ਸਕਿੰਟ ਦਾ, ਐਦਾਂ ਐਦਾਂ ਪੂਰੀ ਗੱਲਬਾਤ ਦਾ ਪਤਾ ਨਹੀਂ ਲੱਗਦਾ ਉਹਦੇ ਵਿੱਚ, ਠੀਕ ਹੈ।
ਕਿਉਂਕਿ ਉਹ ਪੂਰੀ ਗੱਲਬਾਤ ਦਾ ਪਤਾ ਵੀ ਨਹੀਂ ਲੱਗਦਾ ਉਸ 'ਚ।
ਉਹਦੇ ਵਿੱਚੋਂ ਫਿਰ ਇੱਕ ਕਲਿੱਪ ਉਹ ਵੀ ਸੀ ਜਿਹ 'ਚ ਜਥੇਦਾਰ ਸਾਹਿਬ ਥੋੜੇ ਤਲਖੀ ਦੇ ਵਿੱਚ ਆ ਕੇ ਉਹਨਾਂ ਦੇ ਮੂੰਹੋਂ ਗਾਲ ਵੀ ਨਿਕਲ ਜਾਂਦੀ ਹੈ, ਉਹਦਾ ਵੀ ਉਹਨਾਂ ਨੂੰ ਸਪਸ਼ਟੀਕਰਨ ਦੇਣਾ ਪਿਆ। ਸੋ ਜਥੇਦਾਰ ਸਾਹਿਬ ਦੀ ਮਾਨਸਿਕ ਹਾਲਤ ਤੇ ਉਹਨਾਂ ਦੀ ਪੀੜਾ ਕੀ ਹੈਗੀ ਆ ਉਹ ਉਹੀ ਜਾਣ ਸਕਦੇ ਨੇ।
ਅਸੀਂ ਸਿਰਫ ਅਹਿਸਾਸ ਕਰ ਸਕਦੇ ਹਾਂ, ਕਿਉਂਕਿ ਜਿਹੜਾ ਰੁਤਬਾ ਉਹਨਾਂ ਦਾ, ਉਸ ਰੁਤਬੇ ਤੇ ਬੈਠੇ ਇੱਕ ਸ਼ਖਸ ਦੇ ਉੱਤੇ, ਐਡੀ ਵੱਡੀ ਸ਼ਖਸੀਅਤ ਦੇ ਉੱਤੇ ਇੰਨੇ ਸੰਗੀਨ ਇਲਜ਼ਾਮ ਲੱਗ ਜਾਣ ਤੇ ਫਿਰ ਉਹ ਕਲਿੱਪ ਬਾਹਰ ਆ ਜਾਣ ਤੇ ਉਹ ਦੇਖੋ ਇਮੇਜ ਡੈਮੇਜ ਤਾਂ ਹੁੰਦੀ ਆ, ਠੀਕ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤੇ ਨਾਲ ਉਹਨਾਂ ਦੀ ਆਪਣੀ ਜਿਹੜੀ ਪਰਸਨਲ ਇਮੇਜ ਹੈ। ਸੋ ਇਹਨੂੰ ਹੁਣ ਠੀਕ ਕਿੱਥੇ ਕੀਤਾ ਜਾਵੇ, ਕਿਉਂਕਿ ਸਿੰਘ ਸਾਹਿਬ ਇਹ ਹੁਣ ਤੱਕ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਮੇਰੇ ਹਿਸਾਬ ਨਾਲ ਚੱਲੀ ਗਈ ਹੋਣੀ ਕਿ ਅਕਾਲੀ ਦਲ ਦੇ ਕੁਝ ਆਗੂਆਂ ਨੇ ਇਹ ਸਾਰਾ ਕੁਝ ਕੀਤਾ ਜੋ ਉਹ ਕਹਿੰਦੇ ਨੇ, ਸ਼ਰੇਆਮ ਉਹ ਕਹਿੰਦੇ ਨੇ। ਹੁਣ ਅਕਾਲੀ ਦਲ ਨੂੰ ਵੀ ਲੱਗਣਾ ਕਿ ਯਾਰ ਇਹ ਚੀਜ਼ਾਂ ਕਿਸੇ ਦੇ ਲਈ ਵੀ ਸਹੀ ਨਹੀਂ ਜਾ ਰਹੀਆਂ, ਠੀਕ ਹੈ, ਅਕਾਲ ਤਖਤ ਸਾਹਿਬ ਦੇ ਲਈ ਵੀ ਨਹੀਂ, ਅਕਾਲੀ ਦਲ ਦੇ ਲਈ ਵੀ ਨਹੀਂ, SGPC ਦੇ ਲਈ ਵੀ। ਤੇ ਫਿਰ ਇਸ ਸਭ ਦੇ ਵਿਚਕਾਰ ਕੋਈ ਐਸਾ ਚਿਹਰਾ ਕਿਹੜਾ ਕਿ ਜਿਹੜਾ ਇਸ ਪੂਰੇ ਭਖਦੇ ਮਸਲੇ ਨੂੰ ਸ਼ਾਂਤ ਕਰਾ ਸਕਦਾ ਸੀ, ਤੇ ਉਹ ਸ਼ਾਇਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਤੋਂ ਬਿਨਾਂ ਕੋਈ ਹੋਰ ਹੋ ਨਹੀਂ ਸਕਦਾ ਸੀ। ਸਮਝ ਰਹੇ ਹੋ ਤੁਸੀਂ ਗੱਲ?
ਬਿਲਕੁਲ।
ਤੇ ਹੁਣ ਰੱਖੜਾ ਸਾਹਿਬ ਵਾਲੀ ਗੱਲ ਇਹ ਆ ਜਾਂਦੀ ਹੈ ਕਿਉਂਕਿ ਇੱਕ ਉਹਨਾਂ ਦੀ ਅੱਜ ਦੀ ਉਹ ਫੋਟੋ ਚੌਟਾਲਿਆਂ ਦੇ ਨਾਲ ਵੀ ਹੈ, ਤੇ ਉਹ ਵੀ ਹੋ ਸਕਦਾ ਕਿ ਉਹ ਚੌਟਾਲਾ, ਕਿਉਂਕਿ ਓਪੀ ਚੌਟਾਲਾ ਦਾ ਦੇਹਾਂਤ ਹੋਇਆ, ਉਹ ਉੱਥੇ ਅਫਸੋਸ ਜ਼ਾਹਿਰ ਕਰਨ ਗਏ ਤੇ ਉਹਨਾਂ ਨੂੰ ਪਤਾ ਲੱਗਿਆ ਹੋਵੇ ਕਿ ਇੱਧਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਆ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਘਰੇ ਜਾ ਰਹੇ ਨੇ, ਤੇ ਉਹ ਹਰਿਆਣੇ ਤੋਂ ਸਿੱਧਾ ਬਠਿੰਡੇ ਆ ਗਏ ਹੁਣ। ਇਹ ਪੋਸੀਬਿਲਿਟੀ ਹੈਗੀ ਆ। ਸ਼ਾਇਦ ਸੁਰਜੀਤ ਸਿੰਘ ਰੱਖੜਾ ਨਾ ਇਸ ਮੁਲਾਕਾਤ ਦਾ ਹਿੱਸਾ ਨਹੀਂ ਸੀ, ਪਰ ਉਹ ਬਣ ਗਏ ਕਿਉਂਕਿ ਉਹਨਾਂ ਦੀ ਐਂਟਰੀ ਆ ਗਈ, ਉਹ ਮੁਲਾਕਾਤ ਦਾ ਹਿੱਸਾ ਬਣ ਗਏ ਤੇ ਉਹਨੇ ਸਵਾਲ ਹੋਰ ਘੇਰਤੇ। ਹਾਲਾਂਕਿ ਮੈਨੂੰ ਲੱਗਦਾ ਕਿ ਰੱਖੜਾ ਸਾਹਿਬ ਇਸ ਮੀਟਿੰਗ ਦਾ ਹਿੱਸਾ ਨਹੀਂ ਸੀਗੇ, ਪਰ ਉਹਨਾਂ ਨੂੰ ਪਤਾ ਲੱਗਿਆ, ਚਲੋ ਉਹਨਾਂ ਨੂੰ ਇਹ ਸੀਗਾ ਕਿ ਚਲੋ ਆਪਾਂ ਵੀ ਜਾ ਆਉਂਦੇ ਹਾਂ, ਆਪਾਂ ਮੁਲਾਕਾਤ ਕਰ ਲੈਂਦੇ ਹਾਂ, ਠੀਕ ਹੈ। ਇਸ ਤਰੀਕੇ ਦੇ ਨਾਲ ਇਹ ਸਾਰੀ ਹਲੇ ਤੱਕ ਜਿਹੜੀ ਆ ਇਹ ਮੁਲਾਕਾਤ ਦੇ ਮਾਇਨੇ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਹੁਣ ਜਥੇਦਾਰ ਸਾਹਿਬ ਨੂੰ ਕਿਸੇ ਤਰੀਕੇ ਵੀ ਮਨਾਉਣ ਦੀ ਸ਼ਾਇਦ ਕਿਤੇ ਨਾ ਕਿਤੇ ਕੋਸ਼ਿਸ਼ ਹੋ ਰਹੀ ਹੈ। ਇਹ ਵੀ ਪੋਸੀਬਿਲਿਟੀ ਹੋ ਸਕਦੀ ਹੈ ਕਿ 15 ਦਿਨ ਦੇ ਵਿੱਚ ਜਿਹੜੀ ਉਹ 3 ਮੈਂਬਰੀ ਕਮੇਟੀ ਆ ਉਹਨੇ ਰਿਪੋਰਟ ਤਾਂ ਦੇਣੀ ਹੈ ਨਾ, ਤੇ ਹੁਣ ਕੀ ਉਸ ਕਮੇਟੀ ਨੂੰ ਜਥੇਦਾਰ ਸਾਹਿਬ ਦੇ ਖਿਲਾਫ ਕੋਈ ਸਬੂਤ ਮਿਲੇ ਜਾਂ ਨਹੀਂ ਮਿਲੇ, ਠੀਕ ਹੈ, ਤੇ ਉਹਦੇ 'ਚ ਕੀ ਪਤਾ ਇਹ ਵੀ ਕਹਿ ਦਿੱਤਾ ਗਿਆ ਹੋਵੇ ਕਿ ਉਹ ਕਮੇਟੀ ਹੈ ਜੀ ਤੁਹਾਡੇ ਹੱਕ ਦੇ ਵਿੱਚ ਹੀ ਫੈਸਲਾ ਸੁਣਾਊਗੀ, ਜਿਹਦੀ ਕਿ ਜ਼ਿਆਦਾਤਰ ਪੋਸੀਬਿਲਿਟੀ ਹੈ ਕਿਉਂਕਿ ਸਬੂਤ ਤਾਂ ਇਸ ਗੱਲ ਦੇ ਹੈ ਨਹੀਂਗੇ। ਸੋ ਇਹ ਚੀਜ਼ਾਂ ਲੱਗ ਰਹੀਆਂ ਨੇ ਕਿ ਇਹ ਗੱਲਾਂ ਸ਼ਾਇਦ ਕਿਤੇ ਨਾ ਕਿਤੇ ਕਹੀਆਂ ਗਈਆਂ ਹੋਣ ਕਿ ਸਾਰਿਆਂ ਦੇ ਲਈ ਬੈਟਰਮੈਂਟ ਇਹੀ ਰਹੂਗਾ ਕਿ ਸਾਰੀਆਂ ਤਲਖੀਆਂ ਭੁਲਾ ਦਿੱਤੀਆਂ ਜਾਣ। ਪਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਜੇ ਅੱਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਮਨਾਉਣ ਗਏ ਬਾਦਲ ਪਰਿਵਾਰ ਦੇ ਬੰਨਿਓ, ਤਾਂ ਮੈਨੂੰ ਲੱਗਦਾ ਨਹੀਂ ਕਿ ਉਹ ਇੰਨੀ ਛੇਤੀ ਮੰਨ ਜਾਣਗੇ। ਪਰ ਇੱਕ ਜਿਹੜਾ ਡਰ ਦੇਖੋ ਹਰ ਇੱਕ ਦੇ ਮਨ ਦੇ ਵਿੱਚ ਹੁੰਦਾ ਕਿ ਜਿਹੜਾ ਸੰਗੀਨ ਇਲਜ਼ਾਮ ਲੱਗ ਗਏ ਨਾ, ਉਹ ਸਿੰਘ ਸਾਹਿਬ ਤਾਂ ਹੁਣ ਕਦੇ ਨਹੀਂ ਚਾਹਣਗੇ ਨਾ ਕਿ ਉਹ ਕਮੇਟੀ ਆ ਕੇ ਕਹਿ ਦੇ ਕਿ ਹਾਂਜੀ ਇਲਜ਼ਾਮ ਸੱਚੇ ਨੇ, ਕੌਣ ਕੌਣ ਚਾਹੂਗਾ, ਠੀਕ ਹੈ।
ਜੀ, ਪਰ ਉਹੀ ਗੱਲ ਇਸ ਹਾਂ
ਤੇ ਉਹ ਵੀ ਇੱਕ ਬਣ ਰਹੀ ਹੈ ਗੱਲ। ਤੇ ਜੇ ਕਮੇਟੀ ਕਹਿ ਵੀ ਦਿੰਦੀ ਹੈ ਕਿ ਇਲਜ਼ਾਮ ਸੱਚੇ ਨੇ, ਤੇ ਫਿਰ ਕਮੇਟੀ ਦੇ ਕੋਲ ਪ੍ਰੂਫ ਕੀ ਹੋਣਗੇ? ਇਹ ਵੀ ਕੌਮ ਨੇ ਤਾਂ ਮੰਗਣੇ ਨੇ।
ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਸਿੱਖ ਕੌਮ ਦਾ ਬਹੁਤ ਵੱਡੇ ਪੱਧਰ ਤੇ ਘਾਣ ਹੋ ਰਿਹਾ ਅਕਾਲੀ ਦਲ ਤੇ? ਜਿੱਥੇ ਦੇਖਿਆ ਜੇ ਅਕਾਲੀ ਦਲ ਨੂੰ ਵੀ ਇਸੇ ਤਰੀਕੇ ਦਾ ਡਾਊਨਫਾਲ ਸਭ ਤੋਂ ਵੱਡਾ ਸਾਡੇ ਸਿੱਖ ਕੌਮ ਦੇ ਵਿੱਚ ਹੋ ਰਿਹਾ।
ਨਹੀਂ, ਇਹ ਤਾਂ ਦੇਖੋ ਹੈ ਹੀ ਹੈ। ਤੁਸੀਂ ਅੱਜ ਦਿਨ ਦੇਖੋ ਨਾ ਕਿਹੜੇ ਚੱਲਦੇ ਨੇ, ਸ਼ਹਾਦਤ ਦੇ ਦਿਨ ਚੱਲਦੇ ਨੇ।
ਜੀ ਜੀ
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਦੇ ਵਿੱਚ ਭਰ ਰਿਹਾ, ਠੀਕ ਹੈ। ਕੱਲ ਧਾਮੀ ਸਾਹਿਬ ਉੱਥੇ ਪੇਸ਼ ਹੋਏ, ਜਿਹੜੀ ਉਹਨਾਂ ਨੇ ਬੀਬੀ ਜਗੀਰ ਕੌਰ ਦੇ ਲਈ ਅਪਸ਼ਬਦ ਬੋਲੇ ਅਕਾਲ ਤਖਤ ਪੰਜ ਪਿਆਰਿਆਂ ਦੇ ਅੱਗੇ, ਉਹਨਾਂ ਨੇ ਧਾਰਮਿਕ ਸਜ਼ਾ ਲਾਈ ਉਹਨਾਂ ਨੂੰ, ਉਹਨਾਂ ਨੇ ਬਰਤਨ ਦੀ ਸੇਵਾ ਕੀਤੀ, ਜੋੜਿਆਂ ਦੀ ਸੇਵਾ ਕੀਤੀ। ਧਾਮੀ ਸਾਹਿਬ ਤਾਂ ਉੱਧਰ ਉਲਝੇ ਪਏ ਨੇ ਸਾਡੇ SGPC ਦੇ ਜਿਹੜੇ ਪ੍ਰਧਾਨ ਨੇ। ਇੱਧਰ ਤੁਸੀਂ ਦੇਖੋ ਨਾ ਕਿ ਕਿੰਨੇ ਵੱਡੇ ਸ਼ਹਾਦਤ ਦੇ ਦਿਨ ਚੱਲਦੇ ਨੇ। ਅੱਜ ਦੂਸਰਾ ਦਿਨ ਸ਼ਹਾਦਤ ਦਾ, ਤੇ ਉੱਧਰ ਆ ਇੱਕ ਵੱਡੀ ਮੁਲਾਕਾਤ ਹੋ ਗਈ। ਇੱਕੋ ਦਮ ਧਿਆਨ ਸਾਰਿਆਂ ਦਾ ਫਤਿਹਗੜ੍ਹ ਸਾਹਿਬ ਤੋਂ ਹਟ ਕੇ ਉੱਧਰ ਚਲਿਆ ਗਿਆ ਕਿ ਉੱਧਰ ਕੀ ਹੋ ਰਿਹਾ। ਮਤਲਬ ਇਹ ਗੱਲਾਂ ਠੀਕ ਨਹੀਂ ਹੈਗੀਆਂ। ਜੋ ਕੁਝ ਕਰਨਾ ਹੁਣ ਇਹ ਚੀਜ਼ਾਂ ਬਾਅਦ ਚ ਕਰ ਲੈਣੀਆਂ ਚਾਹੀਦੀਆਂ ਨੇ।
ਹਾਂ ਬਿਲਕੁਲ।
ਹੁਣ ਜਿਹੜਾ ਸ਼ਹੀਦੀ ਜੋੜ ਮੇਲ ਹੈਗਾ ਆ, ਇਹਦੀ ਸੰਪੂਰਨਤਾ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਆਖਰੀ ਦਿਨਾਂ ਤੇ ਨਗਰ ਕੀਰਤਨ ਨਿਕਲੂਗਾ। ਤੇ ਪਰ ਇਹ ਬੜੀ ਮੰਦਭਾਗੀ ਗੱਲ ਹੈ ਕਿ ਜਿਸ ਸਮੇਂ SGPC ਨੂੰ, ਅਕਾਲੀ ਦਲ ਨੂੰ ਸਾਰਾ ਧਿਆਨ ਸ਼ਹੀਦੀ ਜੋੜ ਮੇਲ ਜਾਂ ਸ਼ਹੀਦੀ ਪੰਦਰਵੜੇ ਤੇ ਦੇਣਾ ਚਾਹੀਦਾ ਸੀ, ਬੜਾ ਅਫਸੋਸ ਹੈ ਕਿ ਅਕਾਲੀ ਦਲ ਵੀ ਆਪਣੇ ਉਹਦੇ ਚ ਉਲਝਿਆ ਹੋਇਆ ਮਸਲਿਆਂ 'ਚ, SGPC ਉਲਝੀ ਹੈ, SGPC ਦੇ ਪ੍ਰਧਾਨ ਉਲਝੇ ਨੇ, ਇੱਥੋਂ ਤੱਕ ਕਿ ਸਾਡੇ ਜਥੇਦਾਰ ਸਾਹਿਬਾਨ ਵੀ ਉਲਝੇ ਹੋਏ ਨੇ, ਜਿਹੜਾ ਕਿ ਅੱਗੇ ਕਦੇ ਨਹੀਂ ਦੇਖਿਆ।
ਸਿਆਸੀ ਜਿਹੜਾ ਇਹ ਇੱਕ ਦੂਜੇ ਦਾ ਕਿਰਦਾਰ ਕੁਸ਼ੀ ਤੇ ਹੀ ਤੁਰੇ ਹੋਏ ਆ ਸਾਰੇ ਕੀ।
ਨਹੀਂ, ਉਹ ਚਲੋ ਉਹ ਤਾਂ ਸਾਰੀਆਂ ਗੱਲਾਂ ਹੋ ਗਈਆਂ ਨਾ।
ਹੂੰ।
ਉਹ ਹੁਣ ਗੱਲ ਇਹ ਹੈ ਕਿ ਮੈਨੂੰ ਲੱਗਦਾ ਕਿ ਅਕਾਲੀ ਦਲ ਹੁਣ ਇਹ ਕੋਸ਼ਿਸ਼ ਕਰ ਰਿਹਾ ਕਿ ਹੁਣ ਡੈਮੇਜ ਕੰਟਰੋਲ ਕਿਵੇਂ ਕੀਤਾ ਜਾਵੇ, ਸਾਡੀ ਵੀ ਰਹਿ ਜੇ, ਜਥੇਦਾਰ ਸਾਹਿਬਾਨ ਦੀ ਵੀ ਰਹਿ ਜੇ, ਤੇ ਕੌਮ ਨੂੰ ਇੱਕ ਚੰਗਾ ਸੁਨੇਹਾ ਵੀ ਮਿਲ ਜੇ। ਪਰ ਜਿਹੜਾ ਡੈਮੇਜ ਹੋ ਗਿਆ ਨਾ, ਜੋ ਡੈਮੇਜ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੀ ਸ਼ਖਸੀਅਤ ਦਾ ਹੋਇਆ, ਇੰਨੇ ਵੱਡੇ ਸੰਗੀਨ ਇਲਜ਼ਾਮ ਲਗਾ ਕੇ, ਉਹਨੂੰ ਉਹਦੀ ਪੂਰਤੀ ਕਰਨੀ ਬਹੁਤ ਮੁਸ਼ਕਿਲ ਹੈ।